ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Shiromani Akali Dal. Shiromani Akali Dal ਨੇ ਪਿਛਲੇ ਦਿਨਾਂ ਦੇ ਵਿੱਚ ਜਿਮਨੀ ਚੋਣ ਲਈ ਬੀਬੀ ਸੁਰਜੀਤ ਕੌਰ ਨੂੰ ਚੋਣ ਮੈਦਾਨ ਦੇ ਵਿੱਚ ਖੜਾ ਕੀਤਾ ਸੀ, ਲੇਕਿਨ ਕੱਲ Shiromani Akali Dal ਦੇ ਉੱਘੇ ਟਕਸਾਲੀ ਆਗੂ ਇਕੱਠੇ ਹੋਏ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਹਿਆ ਜਾਵੇ। ਜਦੋਂ ਲਾਹੁਣ ਦੀ ਗੱਲ ਚੱਲੀ, ਦੂਸਰੇ ਪਾਸੇ ਹੁਣ ਇੱਕ ਬੜਾ ਵੱਡਾ ਝਟਕਾ ਦੇ ਦਿੱਤਾ ਹੈ Shiromani Akali Dal ਨੇ। ਬੀਬੀ ਸੁਰਜੀਤ ਕੌਰ ਨੂੰ ਚੋਣ ਲੜਨ ਤੋਂ ਮਨਾ ਕਰ ਦਿੱਤਾ ਗਿਆ ਹੈ, ਯਾਨੀ ਕਿ ਉਹਦੀ ਨਾਮਜ਼ਦਗੀ ਵਾਪਸ ਲੈ ਲਈ ਹੈ Shiromani Akali Dal ਨੇ। ਉਹਨਾਂ ਨੇ ਕਿਹਾ ਕਿ ਅਸੀਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਜਿਹੜੇ ਖੜੇ ਨੇ ਲਾਖਾ, ਉਹਨਾਂ ਦੀ ਸਪੋਰਟ ਜਿਹੜੀ ਸਪੋਰਟ ਕਰਾਂਗੇ, ਕਿਉਂਕਿ Shiromani Akali Dal ਦੇ ਵਿੱਚ ਦਿਨ ਬਰ ਦਿਨ ਜਿਹੜਾ ਹੈ ਕਾਟੋ ਕਲੇਸ਼ ਵੱਧ ਰਿਹਾ ਹੈ। ਇਸ ਲਈ ਸੁਰਜੀਤ ਕੌਰ ਜਿਹੜੇ ਭੈਣ ਜੀ ਖੜੇ ਸੀ ਜਿਮਨੀ ਚੋਣ ਲਈ Shiromani Akali Dal ਵੱਲੋਂ, ਉਹ ਵੀ ਨਾਰਾਜ਼ ਨੇ, ਉਹਨਾਂ ਦਾ ਖੇਮਾ ਵੀ ਨਾਰਾਜ਼ ਹੈ, ਉਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਵੀ ਨਾਰਾਜ਼ ਹੋ ਗਿਆ ਹੈ Shiromani Akali Dal ਨੇ ਅਕਾਲੀ ਦਲ ਦੇ ਨਾਲ। ਪਰ Shiromani Akali Dal ਨੇ ਬਿਲਕੁਲ ਹੀ ਨਹੀਂ ਸੋਚਿਆ, ਸੋਚੇ ਤੋਂ ਬਿਨਾਂ ਹੀ ਬੀਬੀ ਸੁਰਜੀਤ ਕੌਰ ਤੋਂ ਜਿਹੜੀ ਹੈ ਉਹਦੇ ਕੋਲ ਸਮਰਥਨ ਜਿਹੜਾ ਹੈ ਵਾਪਸ ਲੈ ਲਿਆ ਹੈ। ਇਸ ਨੂੰ ਲੈ ਕੇ ਜਲੰਧਰ ਦੇ ਵਿੱਚ ਇੱਕ ਬੜਾ ਵੱਡਾ ਹੰਗਾਮਾ ਖੜਾ ਹੋ ਗਿਆ ਹੈ ਅਤੇ Shiromani Akali Dal ਪਾਰਟੀ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਜਿਹੜੇ ਟਕਸਾਲੀ ਆਗੂ ਨੇ Shiromani Akali Dal ਦੇ ਵਿੱਚ, ਉਹਨਾਂ ਉੱਤੇ ਨਿਸ਼ਾਨੀਆਂ ਸਵਾਲ ਖੜੇ ਹੋਣ ਲੱਗ ਪਏ ਨੇ, ਕਿਉਂਕਿ ਹੁਣ Shiromani Akali Dal ਜਿਹੜੇ ਉੱਥੋਂ ਦੇ ਉਮੀਦਵਾਰ ਨੇ ਬਸਪਾ ਦੇ ਲਾਖਾ ਲਖਵਿੰਦਰ, ਉਹਨਾਂ ਦੀ ਸਪੋਰਟ ਕਰਨਗੇ। It means ਕਿ ਬੀਬੀ ਸੁਰਜੀਤ ਕੌਰ ਕੋਲੋਂ ਜਿਹੜਾ ਹੈ ਸਮਰਥਨ ਵਾਪਸ ਲੈ ਕੇ ਬੜੀ ਵੱਡੀ ਗਲਤੀ ਕੀਤੀ ਹੈ Shiromani Akali Dal ਨੇ। ਧੰਨਵਾਦ।